ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਵੀ ਸਹੂਲਤ ਨਹੀਂ ਪ੍ਰੋਵਾਈਡ ਕਰਾਈ ਜਾ ਰਹੀ। ਦੇਖੋ ਕਿੰਨਾ ਕਿੰਨਾ ਪਾਣੀ ਆ। ਇਹ ਲੇਡੀਜ਼ ਨੂੰ ਨਾਲ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ ਘਰਾਂ ਦੇ ਵਿੱਚੋਂ ਬੇਕਾਰ ਹੋਇਆ। ਬਾਹ ਔਖਾ ਵਾ ਬਾਹਰ ਅੰਦਰ ਜਾਣਾ ਔਖਾ ਹੋ ਜਾਂਦਾ ਮੁਸ਼ਕਲ ਆ ਜਾਂਦੀ ਆ। ਮੋਜੇ ਸਾਡੇ ਪਰਿਵਾਰ 10 ਤੋਂ 12 ਜਿਹੜੇ ਆ ਸਕੂਲ ਦੇ ਵਿੱਚ ਬੈਠੇ ਆ। ਕੁਝ ਸਾਡੇ ਪਰਿਵਾਰ ਇਦਾਂ ਘਰਾਂ ਦੇ ਉੱਪਰ ਬੈਠੇ ਆ ਕੋਟੀਆਂ ਦੀਆਂ ਛੱਤਾਂ ਦੇ ਉੱਤੇ ਤਕਰੀਬਨ ਬੈਠੇ ਹੋਏ ਆ। ਉਤੋਂ ਬਰਸਾਤ ਦਾ ਮੌਸਮ ਬਣਿਆ ਪਿਆ ਵਾ। ਨਾ ਤੇ ਸਾਨੂੰ ਕੋਈ ਇੱਥੇ ਤਰਪਾਲ ਪ੍ਰੋਵਾਈਡ ਕਰਾਈ ਗਈ ਆ ਇੱਕ ਸਾਨੂੰ ਇਹ ਮੁਸ਼ਕਲ ਬੜੀ ਆ ਰਹੀ ਆ ਨਾ ਤੇ ਸਾਡੇ ਕੋਲੋਂ ਬਾਹਰ जाया ਜਾ ਰਿਆ ਵਾ ਕਿਉਂਕਿ ਜੇ ਅਸੀਂ ਬਾਹਰ ਜਾਂਦੇ ਆ ਤੇ ਕੋਈ ਚੀਜ਼ ਮਤਲਬ ਜਿੱਦਾਂ ਕੋਈ ਤਰਪਾਲ ਵਗੈਰਾ ਜਾਂ ਕੋਈ ਰਸ਼ਨ ਵਗੈਰਾ ਲੈ ਕੇ ਆ ਸਕਦੇ ਆ ਇਦਾਂ ਸਾਨੂੰ ਇੱਥੇ ਸਹੂਲਤ ਨਹੀਂ ਆ ਨਹੀਂ ਸਾਡੇ ਕੋਲ ਬਾਹਰ ਜੇ ਮੁਸ਼ਕਲ ਦੇ ਨਾਲ ਅਸੀਂ ਉੱਧਰ ਚਲੇ ਵੀ ਜਾਂਦੇ ਆ ਇਧਰੋਂ ਬੋਰਡ ਦੇ ਜਰੀਏ ਉੱਧਰੋਂ ਸਾਨੂੰ ਵਾਪਸ ਨਹੀਂ ਲਿਆਇਆ ਜਾ ਰਿਆ ਕਿਉਂਕਿ ਇੱਥੇ ਪਰਿਵਾਰ ਆ ਮਤਲਬ ਇਹ ਸਾਨੂੰ ਉੱਧਰੋਂ ਵਾਪਸ ਆਉਣਾ ਪੈਂਦਾ ਵਾ ਕਿਉਂਕਿ ਪਰਿਵਾਰ ਦੇ ਵਿੱਚ ਏਕ-ਏਕ ਦੋ-ਦੋ ਜੀ ਇੱਥੇ ਤਕਰੀਬਨ ਹੈਗੇ ਆ ਉਹ ਮਾਲ ਡੰਗਰ ਦੇ ਕਰਕੇ ਇੱਥੇ ਆ ਕੁਝ ਨਾ ਕੁਝ ਚੀਜ਼ ਜੇ ਅਹੀਂ ਲੈਣ ਜਾਣੇ ਕਿਉਂਕਿ ਘੇਰੇ ਬੰਨੇ ਤੇ ਪਾਣੀ ਬਹੁਤ ਜ਼ਿਆਦਾ ਨਾ ਕਿ ਕੋਈ ਵੀ ਨੰਗਣ ਵਾਸਤੇ ਰਸਤਾ ਨਹੀਂ ਹੈਗਾ ਇਹ ਸਾਡੀ ਪ੍ਰਸ਼ਾਸਨ ਨੂੰ ਮੰਗ ਆ ਮੰਗ ਸਮਝ ਲਓ ਬੇਨਤੀ ਸਮਝ ਲਓ ਸਾਡੀ ਕਿ ਆ ਦੇਖ ਲਓ ਪਾਣੀ ਦੇ ਵਿੱਚ ਹਾਲਾਤ ਕਿਦਾਂ ਦੇ ਆ ਨਾ ਤੇ ਕੋਈ ਪ੍ਰਸ਼ਾਸਨ ਦੇ ਇੱਥੇ ਅਧਿਕਾਰੀ ਮੇਰੇ ਹਿਸਾਬ ਨਾਲ ਤਾਂ ਕੋਈ ਨਹੀਂ ਤਕਰੀਬਨ ਆਇਆ ਮੇਰੇ ਵੇਖਣ ਦੇ ਵਿੱਚ ਜੇ ਤੇ ਕੋਈ ਆਉਂਦਾ ਸ਼ਾਇਦ ਅਸੀਂ ਉਹਨਾਂ ਦੇ ਨਾਲ ਕੋਈ ਉਹਨਾਂ ਨੂੰ ਬੇਨਤੀ ਸੁਣਾਉਂਦੇ ਉਹਨਾਂ ਦਾ ਕੋਈ ਫਰਲਾ ਕਰਦੇ ਸਾਰੀ ਸੁਣਵਾਈ ਨਹੀਂ ਹੋ ਰਹੀ ਨਾ ਕੋਈ ਸਾਨੂੰ ਇੱਥੇ ਕੋਈ ਸਾਡੇ ਕੋਲੇ ਸੌਦਾ ਨਹੀਂ ਹੈਗਾ ਦੁਕਾਨਾਂਾਂ ਵਾਂ ਤਕਰੀਬਨ ਉਹ ਵੀ ਸਾਰੀਆਂ ਬੰਦ ਆ ਅਸੀਂ ਖਾਣਾ ਕਿੱਥੋਂ ਆ ਸਾਡੇ ਤਕਰੀਬਨ ਖਾਣ ਵਾਸਤੇ ਤੇ ਕੁਝ ਦਿੱਤਾ ਜਾਵੇ ਆ ਨਾਲ ਛੋਟੇ ਛੋਟੇ ਬੱਚੇ ਆ ਜਿੱਦਾਂ ਦੇਖ ਲਓ ਕੁਝ ਘਰਾਂ ਦੇ ਉੱਪਰ ਬੈਠੇ ਹੋਏ ਆ ਪਰਿਵਾਰ ਸਾਰੇ ਤਕਰੀਬਨ ਇੱਥੇ ਕੁਝ ਪਰਿਵਾਰਾਂ ਜਿਹੜੇ ਉਹ ਸਾਡੇ ਇੱਥੇ ਬੈਠੇ ਹੋਏ ਆ ਸਾਡੀ ਇਹੀ ਬੇਨਤੀ ਆ ਕਿ ਸਾਨੂੰ ਕੋਈ ਨਾ ਕੋਈ ਜਿੱਦਾਂ ਸਮਾਨ ਵਗੈਰਾ ਪ੍ਰੋਵਾਈਡ ਕਰਵਾਇਆ ਜਾਵੇ ਕੁਝ ਤਰਪਾਲਾਂ ਵਗੈਰਾ ਪ੍ਰੋਵਾਈਡ ਕਰਵਾਈਆਂ ਜਾਣ ਤੇ ਇਹ ਜਿਹੜੀ ਜਗ੍ਹਾ ਹੈਗੀ ਆ ਇਹ ਫਰੋਇਪੁਰ ਦੇ ਅੰਡਰ ਆਉਂਦੀ ਆ ਮੇਨ ਚੌਂਕ ਸਕੂਲ ਧੀਰਾ ਘਰਾ ਦੇ ਨੇੜੇ ਆ ਛੋਟੀ ਜੀ ਬਸਤੀ ਆ ਉਥੇ ਮੇਨ ਚੌਂਕ ਆ ਜੀ ਸਕੂਲ ਦੇ ਨੇੜੇ ਤਕਰੀਬਨ ਪਿੰਗਾ ਹੈਗਾ ਵਾ ਥੱਲੀ ਗ람 ਤੇ ਧੀਰਾ ਘਰਾ ਦਾ ਮੇਨ ਚੌਂਕ ਆ ਜੀ ਇੱਥੇ ਪਾਣੀ ਦੀ ਗਤੀ ਜਿਆਦਾ ਤੇਜ਼ ਕਿਉਂਕਿ ਜੇ ਅਸੀਂ ਬਾਹਰ ਜਾਣੇ ਵੀ ਆ ਤੇ ਸਾਨੂੰ ਖੁਦ ਨੂੰ ਡਰ ਰਹਿੰਦਾ ਪਾਣੀ ਬਹੁਤ ਜ਼ਿਆਦਾ ਵਾ ਕਿ ਜੇ ਕੋਈ ਵੀ ਮੰਨ ਕੇ ਚਲੋ ਨਾ ਤੇ ਕੋਈ ਇਥੋਂ ਮਤਲਬ ਫੈਮਿਲੀ ਵੀ ਕੋਸ਼ਿਸ਼ ਕਰਦੀ ਆ ਕਿ ਨਹੀਂ ਜਾਣ ਦੇਣਾ ਤੇ ਉੱਥੇ ਜਿਹੜੇ ਬੰਦੇ ਬੈਠੇ ਆ ਮੇਨ ਸਾਥੇ ਆਗੂ ਨਾਲ ਅੱਗੇ ਵੀ ਗੱਲ ਕੀਤੀ ਆ ਉਹ ਸਾਨੂੰ ਇਥੇ ਕੋਈ ਵੀ ਚੀਜ਼ ਨਹੀਂ ਆਉਣ ਦਿੱਤੀ ਜਾ ਰਹੀ ਕਿਉਂਕਿ ਉਹ ਉੱਥੇ ਹੀ ਰਕਤ ਦਿੱਤੀ ਜਾ ਰਹੀ ਆ ਇਹ ਮਤਲਬ ਕੋਈ ਜਉਂਦਾ ਵੀ ਆ ਉਹ ਉੱਥੇ ਜਿਹੜੇ ਬੰਦੇ ਉੱਥੇ ਜਾਂਦੇ ਆ ਪਾਰ ਉਹ ਉਹਨਾਂ ਨੂੰ ਪ੍ਰੋਵਾਈਡ ਹੋ ਰਹੀ ਆ ਜਿਹੜੇ ਇੱਥੇ ਛੋਟੇ ਛੋਟੇ ਬੱਚੇ ਆ ਨਾਲ ਪਰਿਵਾਰ ਬੈਠੇ ਹੋਏ ਆ ਇਹਨਾਂ ਵਾਸਤੇ ਵੀ ਕੋਈ ਨਾ ਕੋਈ ਚੀਜ਼ ਚਾਹੀਦੀ ਆ ਇੱਥੇ ਤਕਰੀਬਨ ਮੇਰੀ ਵੀ ਇਹੀ ਮੰਗ ਆ ਵੀ ਸਭ ਤੋਂ ਮੇਨ ਮੁਸ਼ਕਲ ਸਭ ਤੋਂ ਵੱਡੀ ਸਾਨੂੰ ਆ ਰਹੀ ਆ ਕੋਈ ਨਾ ਤੇ ਖਾਣ ਪੀਣ ਲਈ ਹੈਗਾ ਨਾ ਹੀ ਇੱਥੇ ਪਾਣੀ ਦਾ ਪ੍ਰਬੰਧ ਹੈਗਾ ਸਾਡੇ ਕੋਲੇ ਠੀਕ ਆ ਜੀ ਉੱਪਰ ਮੌਸਮ ਖਰਾਬ ਆ ਛੱਤਾਂ ਦੇ ਉੱਪਰ ਬੈਠੇ ਆ ਸਾਰਾ ਸਮਾਨ ਕਰਦੇ ਆ ਨਾ ਤੇ ਸਾਡੇ ਕੋਲੇ ਕੋਈ ਤਰਪਾਲਾਂ ਦਾ ਪ੍ਰਬੰਧ ਹੈਗਾ ਪ੍ਰਸ਼ਾਸਨ ਨੇ ਇਹੀ ਸਹੂਲਤਾਂ ਸਾਨੂੰ ਦੇਣੀਆਂ ਸੀ ਪ੍ਰਸ਼ਾਸਨ ਵੱਲੋਂ ਤੇ ਸਾਨੂੰ ਕੋਈ ਵੀ ਸਹੂਲਤ ਨਹੀਂ ਮਿਲੀ ਨਾ ਤਾਂ ਕੋਈ ਇੱਥੇ ਅਧਿਕਾਰੀ ਆ ਰਿਹਾ ਵਾ ਬਸ ਲਗਾਤਾਰ 3 ਦਿਨ ਹੋ ਗਿਆ ਸਾਨੂੰ ਤਕਰੀਬਨ ਇੱਥੇ ਹੀ ਫੋਨ ਕਰਦੇ ਆਣੂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਫੋਨ ਕਰਦੇ ਪਏ ਸਾਡੀ ਕੋਈ ਵੀ ਜਾਨਕੀ ਸੁਣਵਾਈ ਨਹੀਂ ਹੋ ਰਹੀ ਉਹ ਬੋਲ ਰਹੇ ਆ ਬਸ ਉਹ ਤੂੰ ਆਗੇ ਵਸ ਤੁਹਾਡੇ ਕੋਲ ਪਹੁੰਚ ਗਏ ਆਗੇ ਤੁਹਾਡੇ ਕੋਲ ਪਹੁੰਚ ਗਏ ਆ ਤਕਰੀਬਨ ਸਾਡੇ ਕੋਲ 3 ਦਿਨ ਹੋ ਗਿਆ ਸਾਡੇ ਕੋਲੇ ਤੇ ਕੋਈ ਵੀ ਨਹੀਂ ਪਹੁੰਚਿਆ ਅੱਲਾ ਕੇ ਸਾਰੇ ਇਹਨਾਂ ਨੂੰ ਪੁੱਛ ਲਓ ਤਕਰੀਬਨ ਇੱਥੇ ਕੋਈ ਵੀ ਨਹੀਂ ਪਹੁੰਚਿਆ ਆ ਪਾਣੀ ਦਾ ਬਹਾਅ ਬਹੁਤ ਤੇਜ਼ ਆ ਨਾ ਕਰਕੇ ਸਾਡੇ ਤੋਂ ਜਾਇਆ ਨਹੀਂ ਜਾ ਰਿਹਾ ਬਾਹਰ ਤੇ ਦੁਕਾਨਾਂ ਸਾਰੀਆਂ ਬੰਦ ਹੋ ਚੁੱਕੀਆਂ ਵਾ ਦੇਖ ਲੋ ਆ ਸਭ ਪਾਸੇ ਤੇ ਸਭ ਤੇ ਬੇਨਤੀ ਵੀ ਆ ਨਾਲ ਸਮਝ ਲੋ ਜਿੱਦਾਂ ਮਰਜੀ ਤੁਸੀਂ ਵੇਖ ਸਕਦੇ ਹੋ ਸਾਹਮਣੇ ਜੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਇਹ ਪਿੰਡ ਦੀ ਰਹਿ ਕਰਾ ਪਿੰਟਲੇਲਾ ਦਾ ਮੇਨ ਚੌਕ ਦਾ ਤਸਵੀਰਾਂ ਤੁਹਾਨੂੰ ਦੱਸ ਰਿਹਾ ਨੌਜਵਾਨ ਹੈ ਉੱਥੇ ਆ ਅਸੀਂ ਅਸੀਂ ਮੇਨ ਚੌਕ ਦੇ ਵਿੱਚ ਖੜੇ ਹੋਇਆ ਇੱਥੇ ਜੋ ਕਿ ਤੁਹਾਨੂੰ ਪਾਣੀ ਦਿਖਾ ਰਹੇ ਆ ਇਹ ਰੋਡ ਦੇ ਕਿਸੇ ਰੋਡ ਦੇ ਸੈਂਟਰ ਚ ਜਾ ਰਿਹਾ ਸੜਕ ਦੇ ਉੱਪਰ ਇੱਥੇ ਐਨ ਐਨ ਦਾ ਪਾਣੀ ਤੁਸੀਂ ਆਗੋਂ ਦਾ ਲਾ ਸਕਦੇ ਹੋ ਜਿਹੜੇ ਇਥੋਂ ਦੇ ਮੈਨ ਖੇਤ ਆ ਉਹ 2 ਤੋਂ 3-3 ਫੁੱਟ ਡੂੰਘੇ ਖੇਤ ਨੇ ਕਈ ਥਾਵਾਂ ਤੇ ਜਿਆਦਾ ਵੀ ਆ ਡੂੰਘਾ ਖੇਤ ਦਾ 10 ਤੋਂ 12 ਫੁੱਟ ਮਤਲਬ ਪਾਣੀ ਹੈਗਾ ਵਾ ਖੇਤਾਂ ਦੇ ਵਿੱਚ ਇੱਥੇ ਮੇਨ ਸ਼ੜਕਾ ਇੱਥੇ ਐਨ ਐਨ ਦਾ ਪਾਣੀ ਇੱਥੇ ਐਂ ਕਦੀ ਨਹੀਂ ਦੇਖਿਆ ਮੈਂ ਤਕਰੀਬਨ ਆਪਣੀ ਜ਼ਿੰਦਗੀ ਦੇ ਵਿੱਚ 2023 ਦੇ ਵਿੱਚ ਪਹਿਲੀ ਵਾਰੀ ਇੱਥੇ ਪਾਣੀ ਦੇਖਿਆ ਵਾ ਇਹ ਪ੍ਰਸ਼ਾਸਨ ਦੀਆਂ ਮੈਂ ਤੇ ਇਹਨਾਂ ਨੂੰ ਪ੍ਰਸ਼ਾਸਨ ਦੀਆਂ ਨਾਕਾਮੀਆਂ ਮੰਨ ਸਕਦਾ ਵਾਂ ਕਿ ਜਿਹੜਾ ਵੀ ਇੰਨਾ ਜਿਆਦਾ ਪਾਣੀ ਆ ਰਿਹਾ ਵਾ ਉਹ ਕਿ ਇਹ ਤ੍ਰਾਸ ਕਰਕੇ ਸਾਨੂੰ ਡੁੱਬਿਆ ਹੀ ਜਾ ਰਿਹਾ ਵਾ ਪੰਜਾਬ ਜਿਸ ਤਰ੍ਹਾਂ ਅਸਰ ਨੌਜਵਾਨਾਂ ਵਾਲੇ ਪੰਜਾਬ ਨੂੰ ਪੰਜਾਬ ਨੂੰ ਹਰ ਤਰਫੋਂ ਹੀ ਮਾਰਿਆ ਜਾ ਰਿਹਾ ਜੇ ਨਸ਼ੇ ਪਿੱਛੇ ਗੱਲ ਕਰੀਏ ਜੇ ਪਾਣੀ ਆ ਬਦ ਦੇਖੋ ਗੱਲ ਕਰੀਏ ਤੇ ਕਿਸਾਨ ਨੂੰ ਤੇ ਪੰਜਾਬ ਨੂੰ ਡੁੱਬਣ ਦੀ ਕੋਸ਼ਿਸ਼ੀ ਹੋ ਰਹੀ ਹੈ ਸਰਕਾਰਾਂ ਵੱਲੋਂ ਵੀ ਵੱਲੋਂ ਵੀ ਤੇ ਲੋਕਾਂ ਵੱਲੋਂ ਵੀ ਜਿੱਦਾਂ ਕਿ ਪਹਿਲਾਂ ਨਸ਼ਿਆਂ ਦੇ ਹਾਰ ਬਹੁਤ ਜ਼ਿਆਦਾ ਸੀ ਹੁਣ ਇਸੇ ਤਰ੍ਹਾਂ ਹੀ ਪਾਣੀ ਦਾ ਫਲਾਉ ਵੀ ਬਹੁਤ ਜ਼ਿਆਦਾ ਹੈ ਕਿਰੇ ਪਾਸੇ ਇੰਨਾ ਪਾਣੀ ਦਾ ਸਾਹਮਣੇ ਵੇਖ ਸਕਦੇ ਹੋ ਕੋਠੇ ਤੇ ਤਸਵੀਰਾਂ ਜਿੱਥੇ ਜਿੰਨੇ ਵੀ ਘਰ ਆ ਸਾਰੇ ਕੋਠਿਆਂ ਦੇ ਉੱਪਰ ਹੀ ਬੈਠੇ ਹੋਏ ਨੇ ਇਸੇ ਤਰ੍ਹਾਂ ਨਾ ਤੇ ਗੁਨਾ ਕੋਲੇ ਕੋਈ ਤਰਪਾਲ ਹੈਗੀ ਆ ਉੱਪਰੋਂ ਖਰਾਬ ਆ ਜੇ ਕੋਈ ਮੰਨ ਕੇ ਚਲੋ بارش ਵਧੇਰੇ ਵੱਧ ਜਾਂਦੀ ਆ ਇਹ ਨੀਚੇ ਥੱਲੇ ਤੇ ਪਾਣੀ ਆ ਬਿਲਕੁਲ ਪਾਣੀ ਭਰਿਆ ਪਿਆ ਇਹਨਾਂ ਦੇ ਘਰ ਦੇ ਵਿੱਚ ਤੇ ਉੱਪਰ ਇਹ ਬੈਠੇ ਹੋਏ ਛੱਤਾਂ ਦੇ ਧੁੱਪੇ ਬੈਠੇ ਆ ਸੜਨ ਵਾਸਤੇ ਪ੍ਰਸ਼ਾਸਨ ਨੇ ਸਾਨੂੰ ਸਹੂਲਤਾਂ ਦੇਣੀਆਂ ਅਹੀਂ ਇਹ ਸਰਕਾਰ ਜੋ ਅਹੀਂ ਬਣਾਉਣੇ ਆ ਸਰਕਾਰ ਵੋਟਾਂ ਪਾ ਕੇ ਸਰਕਾਰ ਬਣਦੀ ਆ ਕੀ ਗੱਲ ਸਰਕਾਰ ਦਾ ਫਰਜ਼ ਨਹੀਂ ਪੰਦਾ ਵੀ ਸਾਨੂੰ ਕੋਈ ਸਹੂਲਤਾਂ ਦਿੱਤੀਆਂ ਜਾਣ ਕੋਈ ਇੱਥੇ ਪ੍ਰਸ਼ਾਸਨ ਨਹੀਂ ਕੋਈ ਕੋਈ ਅਧਿਕਾਰੀ ਨਹੀਂ ਇੱਥੇ ਆਉਣ ਦਿਆ ਤਨੋਂ ਮੈਂ ਤਸਵੀਰਾਂ ਦਿਖਾ ਵੀ ਰਿਹਾ ਹਾਂ ਘਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਹਮਣੇ ਘਰਾਂ ਦੇ ਹਾਲਾਤ ਆ ਘਰ ਦੇ ਵਿੱਚ ਵੀ ਇੰਨਾ ਨਾ ਪਾਣੀ ਹੋ ਚੁੱਕਿਆ ਜੀ ਸਾਹਮਣੇ ਤੂੜੀ ਰੁੜ ਕੇ ਵੀ ਡੰਗਰਾਂ ਵਾਸਤੇ ਜੋ ਤੂੜੀ ਰੱਖੀ ਸੀ ਉਹ ਵੀ ਰੁੜ ਕੇ ਬਾਹਰ ਗੇਟਰਾ ਹੀ ਬਾਹਰ ਜਾ ਰਹੀ ਹੈ ਜੀ ਤੂੜੀਆਂ ਵੀ ਖਰਾਬ ਆ ਡੰਗਰਾਂ ਦਾ ਬਹੁਤ ਮੁਸ਼ਕਲਾ ਚਾਰੇ ਵੱਲੋਂ ਡੰਗਰਾਂ ਵੱਲੋਂ ਬਹੁਤ ਜ਼ਿਆਦਾ ਬਹੁਤ ਤੁਸੀਂ ਵੇਖ ਸਕਦੇ ਹੋ ਡੰਗਰਾਂ ਦਾ ਬਹੁਤ ਜ਼ਿਆਦਾ ਮੁਸ਼ਕਲ ਆ ਆ ਦੇਖੋ ਕਿੰਨਾ ਕਿ ਸਿਰਫ ਕੁਛ ਥੋੜਾ ਜਿਹਾ ਥਾਰ ਬਚਾ ਉਹਨਾਂ ਨੇ ਆਪਣੇ ਮਿੱਟੀ ਮਿੱਟੀ ਲਾ ਕੇ ਉੱਚਾ ਕੀਤਾ ਵਾ ਇਸ ਤਰ੍ਹਾਂ ਬਣਿਆ ਹੋਇਆ ਡੰਗਰ ਆ ਦੇਖੋ ਤੋੜੇ ਲਾ ਕੇ ਆਪਣੇ ਅੰਦਰ ਜਾਣ ਤੋਂ ਪਾਣੀ ਰੋਕਿਆ ਹੋਇਆ ਵਾ ਪਰ ਪਾਣੀ ਦੇ ਹਾਲਾਤ ਪੱਦਰ ਹਜੇ ਤੱਕ ਵਾਧ ਹੀ ਰਿਹਾ ਘਟਣ ਦਾ ਕੋਈ ਨਹੀਂ ਸਾਰੇ ਪਾਸੇ ਘਰ ਦੇ ਵਿੱਚ ਪਾਣੀ ਦਾ ਵਹਾਅ ਇਸੇ ਤਰ੍ਹਾਂ ਹੀ ਅੰਦਰਾਂ ਦੇ ਵਿੱਚ ਐਨਾ ਨਾ ਪਾਣੀ ਆ ਜੀ ਆਹ ਵੇਖੋ ਜੀ ਇਸ ਤਰ੍ਹਾਂ ਘਰਾਂ 'ਚ ਸਾਰੇ ਤੁਸੀਂ ਵੇਖੋ ਸਾਹਮਣੇ ਇਸੇ ਤਰ੍ਹਾਂ ਹੀ ਸਾਰੇ ਪਾਸੇ ਪਾਣੀ ਦੇ ਹਾਲਾਤ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ